ਤਨਾਸ ਨਾਮ ਸ੍ਰੀ ਵਾਹਿਗੁਰੂ ਸਾਇਬ ਜਿਓ ਤਨਾਸਰੀ ਮਹਲਾ ਪੰਜਵਾ ਮੇਰਾ ਲਾਗਾ ਰਾਮ ਸੋਹੇਤ ਸਾਥ ਗੁਰ ਮੇਰਾ ਸਦਾ ਸਹਾਈ ਜਿਨ ਦੁਖ ਕਾ ਕਾਟਿਆ ਕੀਤ ਸਿਉ ਹੈਤ ਸਾਤ ਗੁਰ ਮੇਰਾ ਸਦਾ ਸਹਾਈ ਜਿਨ ਦੁਖ ਕਾ ਕਾਟਿਆ ਕੀਤ ਰਹਾਉ ਹਾਥ ਦੇ ਰਖਿਓ ਆਪਣਾ ਕਰ रथा सगल मिटाई निंदक के मुख काले की ने जन का आप सहाय साचा साहब हुआ रखवाला ਰਾਖ ਲਈੇ ਕੰਠ ਲਾਏ ਨਿਰਪਉ ਪਏ ਸਦਾ ਸੁਖ ਮਾਣੇ ਨਾਨਕ ਹਰ ਗੁਣ ਗਾਏ ਸਾਚਾ ਸਾਹਿਬ ਹੋਆ ਰਖਵਾਲਾ ਰਾਖਲੀਏ ਕਾਂਠ ਲਾਏ ਨਿਰਪਉ ਪਾਏ ਸਦਾ ਸੁਖ ਮਾਣੇ ਨਾਨਕ ਹਰ ਗੁਣ ਗਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹਲਾ 5 ਮੇਰਾ ਲਾਗੋ RAM ਸਿਉ ਹੇਤ ਸਤਿਗੁਰ ਮੇਰਾ ਸਦਾ ਸਹਾਈ ਜਿਨ ਦੁਖ ਕਾ ਕਾਟਿਆ ਕੇਤ